sidhu moosewala ਦੀ ਮੌਤ ਤੋਂ ਪਹਿਲਾਂ ਇੱਕ ਵਫਦ ਸ਼੍ਰੋਮਣੀ Akali dal ਮਾਨ ਦਾ ਉਹਨੂੰ ਮਿਲ ਕੇ ਆਉਂਦਾ ਕੁਝ ਦਿਨ ਪਹਿਲਾਂ। ਉਸ ਵਫਦ ਦੇ ਵਿੱਚ ਸ਼ਾਇਦ ਤੁਹਾਡਾ ਨਾਮ ਜਾਂ ਤੁਸੀਂ ਵੀ ਸੀਗੇ, ਪਰ ਤੁਸੀਂ ਤੁਸੀਂ ਕੰਟੈਕਟ ਦੇ ਵਿੱਚ ਵੀ ਸੀਗੇ। ਤੁਹਾਨੂੰ ਲੱਗਦਾ ਕਿ ਦੀਪ ਸਿੱਧੂ ਵਾਂਗੂ ਮੂਸੇਵਾਲਾ ਵੀ ਇਸ ਪਾਰਟੀ ਨੂੰ ਜੁਆਇਨ ਕਰ ਸਕਦੇ ਸੀ?
ਬਿਲਕੁਲ ਜੀ, ਮੈਂ ਜਾ ਕੇ ਆਇਆ ਸੀਗਾ। ਅਸੀਂ ਗਏ ਹਾਂ ਸ਼ਾਇਦ ਛੱਬੀ ਤਰੀਕ ਨੂੰ ਗਿਆਂਗੇ, ਪੱਚੀ ਛੱਬੀ ਨੂੰ, ਉਨੱਤੀ ਨੂੰ ਉਹ ਸਾਥੋਂ ਸਾਡੇ ਤੋਂ ਚਲੇ ਗਏ ਹਨਾ, ਤੇ ਉਹਨਾਂ ਦਾ ਕਤਲ ਕੀਤਾ ਗਿਆ। ਪਰ ਉਹਨਾਂ ਦੀ ਇਹ ਸੋਚ ਹੈਗੀ ਸੀ ਜੀ, ਤੇ ਉਹਨਾਂ ਦੀ ਜਿਹੜੀ ਸੋਚ ਸੀਗੀ ਤੁਸੀਂ ਦੇਖਿਆ, ਉਹਨਾਂ ਦੇ ਅਕਸਰ ਜਿਹੜੇ ਟਰੈਕਟਰ ਦੇ ਉੱਤੇ ਸੰਤਾਂ ਦੀ ਫੋਟੋ ਲੱਗੀ ਹੋਈ ਸੀ, ਸੰਤਾਂ ਦੀ ਉਹ ਗੱਲ ਕਰਦਾ ਸੀਗਾ, ਤੇ simarjit mann ਦੀ ਵੀ ਉਹ ਗੱਲ ਕਰਦਾ ਸੀ। ਉਹ ਕਹਿੰਦਾ ਵੀ ਸੀਗਾ ਤੇ ਵੀ ਮੈਂ ਕਾਗਜ਼ ਭਰਾ ਕੇ ਆਉਂਗਾ Sangrur, ਜਦੋਂ ਮਾਨ ਸਾਹਿਬ ਜਿਮਨੀ ਚੋਣਾਂ ਦੇ ਵਿੱਚ ਪਿਛਲੀ ਵਾਰ ਜਦੋਂ ਜਿੱਤੇ ਨੇਗੇ, ਤੇ ਉਹਨਾਂ ਦੀ ਇਹ ਹੈਗੀ ਸੀ ਜੀ ਵੀ ਤਾਂ ਹੀ ਕਰਕੇ ਏਜੰਸੀਆਂ ਨੇ ਉਹਨੂੰ ਖਤਮ ਕਰਾਤਾ ਜੀ। ਤੇ ਉਹਨੇ ਮਤਲਬ ਇੱਧਰ ਆਉਣਾ ਸੀ, ਪਾਰਟੀ ਕੰਨੀ ਆਉਣਾ ਸੀਗਾ, ਸ਼੍ਰੋਮਣੀ Akali dal ਅੰਮ੍ਰਿਤਸਰ ਦੇ ਵਿੱਚ ਆਉਣਾ ਸੀ। ਬਹੁਤ ਸਤਿਕਾਰ ਕਰਦੇ ਸੀ ਉਹ simarjit mann ਦਾ। ਉਹਨਾਂ ਨੇ ਫੋਨ ਤੇ ਗੱਲ ਵੀ ਕੀਤੀ ਆ, ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੋਣੀ, ਜਸਕਰਨ ਸਿੰਘ ਕਾਹਨ ਸਿੰਘ ਵਾਲੇ ਨੇ ਗੱਲ ਕਰਾਈ ਸੀ। ਉਹ ਕਹਿੰਦਾ ਵੀ ਬਾਪੂ ਮੈਂ ਆਊਂਗਾ, ਮੈਂ ਟਰੈਕਟਰ ਲੈ ਕੇ ਨਾਟ ਗਿਆਰਾਂ ਆਊਂਗਾ, ਤੁਹਾਡਾ ਕਾਗਜ਼ ਭਰਾ ਕੇ ਜਾਊਂਗਾ।
ਬਾਈ, ਜਿਵੇਂ ਤੁਸੀਂ ਕਿਹਾ ਕਿ ਮੂਸੇਵਾਲਾ ਆਪਣੇ ਆਖਰੀ ਦਿਨਾਂ ਦੇ ਵਿੱਚ simarjit mann ਹੋਣਾ ਦੀ ਪਾਰਟੀ ਜੁਆਇਨ ਕਰ ਸਕਦੇ ਸੀਗੇ ਜਾਂ ਫਿਰ ਉਹਨਾਂ ਦਾ ਮਨ ਸੀ, ਪਰ ਅੱਜ ਜਦੋਂ ਤੁਸੀਂ ਦੇਖਦੇ ਹੋ ਕਿ ਉਹਨਾਂ ਦੇ ਪਿਤਾ balkaur singh sukhpal khaira ਨਾਲ ਸਾਂਝੀ ਟੇਬਲ ਤੇ ਬੈਠੇ ਹੁੰਦੇ ਨੇ congress ਦੀ ਪਾਰਟੀ ਵੱਲੋਂ, ਉਦੋਂ ਕੀ ਚੱਲਦਾ?
ਉਹੀ ਗੱਲ ਹੈ ਜੀ, ਮੈਂ ਤੁਹਾਨੂੰ ਜਿਹੜੀ ਗੱਲ ਦੱਸੀ ਹੈ ਵੀ ਜਿਹੜੇ sidhu moosewala ਸੀਗਾ ਤੇ ਉਹ ਬਹੁਤ ਵੱਡੀ ਉਹ ਵੀ ਸ਼ਖਸੀਅਤ ਬਣ ਗਈ ਸੀ, ਕਿਉਂਕਿ ਉਹਨਾਂ ਦੇ ਅੰਦਰ ਬੜਾ ਸੱਚ ਸੀਗਾ। ਬੜੀ ਜਿੰਨੇ ਜਿੰਨੀਆਂ ਉਹਨੇ ਗੱਲਾਂ ਕੀਤੀਆਂ ਨੇਗੀਆਂ ਕੌਮ ਦੀਆਂ ਗੱਲਾਂ, ਚਾਹੇ ਉਹ ਬਲਵਿੰਦਰ ਜਟਾਣੇ ਦੀ ਗੱਲ ਹੋਵੇ, ਉਹਦੀ ਸੋਚ ਦੱਸਦਾ ਵੀ ਕਿੱਡੀ ਵੱਡੀ ਸੋਚ ਸੀ, ਚਾਹੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਗੱਲ ਕੀਤੀ ਗਾਣੇ ਦੇ ਵਿੱਚ, ਚਾਹੇ ਉਹਨੇ ਬੀਬੀ ਖਾਲੜਾ ਦੀ ਕੀਤੀ, ਚਾਹੇ ਦੀਪ ਸਿੱਧੂ ਦੀ ਗੱਲ ਕੀਤੀ। ਪਰ ਅੱਜ ਜੋ ਸਰਦਾਰ balkaur singh, ਚਲੋ ਅੰਕਲ ਕਹਿੰਦੇ ਆਪਾਂ, ਤੇ ਜੋ ਕਰ ਰਹੇ ਨੇਗੇ ਉਹ ਉਹਨਾਂ ਦਾ ਇੱਕ ਜਿਹੜੀ ਉਹਦੀ ਸ਼ਖਸੀਅਤ ਸੀਗੀ, ਉਹਦੀ ਸ਼ਖਸੀਅਤ ਨੂੰ ਖਰਾਬ ਕਰ ਰਹੇ ਨੇ, ਰੋਲ ਰਹੇ ਨੇ ਉਹਨੇ ਸ਼ਖਸੀਅਤ ਨੂੰ। ਕਿਉਂਕਿ ਇਹ ਇੱਕ ਵਾਰੀ ਸਰਦਾਰ balkaur singh ਨੇ ਆਪ ਆਖਿਆ ਵੀ ਮੇਰਾ ਪੁੱਤਰ ਰਾਜਨੀਤੀ ਦਾ ਸ਼ਿਕਾਰ ਹੋ ਗਿਆ। ਅੱਜ ਉਹ ਵੀ ਕਿਤੇ ਨਾ ਕਿਤੇ ਰਾਜਨੀਤੀ ਦੇ ਸ਼ਿਕਾਰ ਹੋ ਰਹੇ ਨੇ ਤੇ ਉਹਨਾਂ ਨੂੰ ਵਰਤਿਆ ਜਾ ਰਿਹਾ। ਪਰ ਮੈਂ ਇੱਕ ਗੱਲ ਕਰਨ ਜੀ ਇੱਥੇ ਹੋਰ ਦੱਸ ਦਿੰਦਾ ਵੀ ਜੇ ਉਹ ਸੋਚਦੇ ਨੇ ਵੀ congress ਇਨਸਾਫ ਦਵਾ ਦੂਗੀ, ਕਦੇ ਵੀ ਨਹੀਂ ਦਵਾ ਸਕਦੀ ਜੀ। ਨਾ ਭਗਵੰਤ ਮਾਨ ਦਵਾ ਸਕਦਾ, ਨਾ congress ਦਵਾ ਸਕਦੀ ਹੈ, ਨਾ Akali dal. ਇਹ ਇੱਕ ਸਿਰਫ Punjab ਤੱਕ ਸੀਮਿਤ ਨੇ। ਜੇ ਗੋਲਡੀ ਦੀ ਗੱਲ ਕਰਦੇ ਹਾਂ ਆਪਾਂ, ਗੋਲਡੀ ਬਰਾੜ ਦੀ ਉੱਥੋਂ ਲਿਆਉਣ ਦੀ, ਤੇ ਉਹ ਜਾਂ ਤਾਂ ਆਪਾਂ ਸੈਂਟਰ ਸਰਕਾਰ ਕਰ ਸਕਦੀ ਹੈ, ਪਰ ਸੈਂਟਰ ਨੇ ਨਹੀਂ ਕਰਨਾ, ਜਾਂ ਫਿਰ ਇੱਕ ਇੰਟਰਨੈਸ਼ਨਲ ਲੀਡਰ ਨੇਗੇ ਜਿਹਨੂੰ ਪੂਰੀ ਦੁਨੀਆ ਜਾਣਦੀ ਹੈ, ਜਿਹਦੀ ਯੂ ਐਨ ਦੇ ਵਿੱਚ ਗੱਲ ਹੁੰਦੀ ਹੈ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ।
ਜੇ ਸਰਦਾਰ ਸਿਮਰਜੀਤ ਸਿੰਘ ਮਾਨ ਉੱਥੋਂ ਗੋਲਡੀ ਬਰਾੜ ਨੂੰ ਜੇ ਯੂਐਨ ਚੋਂ ਗੱਲ ਕਰਕੇ ਉਹ ਲਿਆ ਸਕਦੇ ਨੇ, ਜੇ ਇਹ ਸੋਚਦੇ ਹੋਣ ਵੀ ਸਾਨੂੰ ਇਨਸਾਫ ਦੇ ਦੂਗਾ, ਉਹ ਇਹ ਭੁੱਲ ਜਾਣ। ਇਹ ਪਾਰਟੀ ਇਹਨਾਂ ਨੂੰ ਵਰਤ ਰਹੀਆਂ ਨੇਗੀਆਂ। ਪਹਿਲਾਂ ਇਹਨਾਂ ਦੇ ਬੇਟੇ ਨੂੰ ਵਰਤਿਆ ਗਾ ਤੇ ਦੇਖੋ ਉਹਦਾ ਐਡਾ ਸਤਿਕਾਰ, ਮੈਂ ਮਿਲ ਕੇ ਆਇਆਗਾ। ਦੇਖੋ ਮੈਂ ਮੇਥੋਂ ਤਕਰੀਬਨ ਵੀਹ ਇੱਕੀ ਸਾਲ ਛੋਟੇ ਹੋਣਗੇ, ਮੈਂ ਵੀ ਬਾਈ ਸਿੱਧੂ ਕਹਿਣਾ ਉਹਨੂੰ। ਅੱਸੀ ਸਾਲ ਦੇ ਉਹ ਵੀ ਬਾਈ ਸਿੱਧੂ ਕਹਿੰਦੇ ਸੀਗੇ, ਜਿਹੜੇ ਸੱਤ ਅੱਠ ਸਾਲ ਦੇ ਜਵਾਕ ਸੀ ਉਹ ਵੀ ਉਹਨੂੰ ਬਾਈ ਸਿੱਧੂ ਕਹਿੰਦੇ ਸੀ, ਇੰਨਾ ਸਤਿਕਾਰ ਸੀ। ਮੈਂ ਇਹੀ ਉਹਨਾਂ ਨੂੰ ਕਹਿਣਾ ਗਾ ਅੰਕਲ ਉਹਨਾਂ ਨੂੰ ਵੀ ਤੁਸੀਂ ਉਹਨਾਂ ਦਾ ਐਡੀ ਵੱਡੀ ਸ਼ਖਸੀਅਤ, ਐਡਾ ਨਾਂ ਵੀ ਉਹ ਰੋਲੋ ਨਾ, ਤੇ ਤੁਸੀਂ ਸਭ ਦੇ ਸਾਂਝੇ ਹੋਗੇ। ਤੁਸੀਂ ਜਿਹੜਾ ਤੁਹਾਡੇ ਘਰੇ ਪਰਮਾਤਮਾ ਨੇ ਹੋਰ ਦਾਤ ਦਿੱਤੀ ਹੈ, ਉਹਨਾਂ ਨੂੰ ਪਾਲਣ ਪੋਸ਼ਣ ਕਰੋ, ਉਹ ਵੀ ਇਸੇ ਤਰ੍ਹਾਂ ਮਤਲਬ ਉੱਚੀਆਂ ਗੱਲਾਂ, ਕੌਮ ਦੀਆਂ ਗੱਲਾਂ ਕਰੇ। ਸੋ ਇਹ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਇਹ ਭੁੱਲ ਜਾਣੇ, ਰਾਜਨੀਤੀ ਇਹ ਨਾਲ ਖੇਡ ਰਹੇ ਨੇਗੇ। ਪਹਿਲਾਂ ਪੁੱਤ ਨਾਲ ਰਾਜਨੀਤੀ ਖੇਡੀ, ਉਹ ਦੁਨੀਆ ਤੋਂ ਤੁਰ ਗਿਆ, ਅੱਜ ਇਹ ਵੀ ਰਾਜਨੀਤੀ ਦੇ ਸ਼ਿਕਾਰ ਹੋ ਰਹੇ ਨੇਗੇ।
ਤੁਹਾਨੂੰ ਲੱਗਦਾ ਕਿ balkaur singh ਉਹਨਾਂ ਨੂੰ congress ਵਰਤ ਰਹੀ ਹੈ ਇਸ ਵੇਲੇ?
ਬਿਲਕੁਲ ਵਰਤ ਰਹੀ ਹੈ ਜੀ, ਬਿਲਕੁਲ ਵਰਤ ਰਹੀ ਹੈ, congress ਵਰਤ ਰਹੀ ਹੈਗੀ। ਤੇ ਉਹਨਾਂ ਨੂੰ ਦੇਖੋ, ਮੈਂ ਇੱਕ ਤੁਹਾਨੂੰ ਇੱਥੇ ਹੋਰ ਗੱਲ ਕਰਦਾ, ਅੱਜ ਕਿੰਨੇ congress ਦੇ, ਚਾਹੇ ਉਹ ਨਵਨੀਤ ਬਿੱਟੂ ਸੀਗਾ, ਚਲੋ ਅੱਜ ਬੀਜੇਪੀ ਚ ਆ ਗਿਆ, ਹੋਰ ਵੀ ਕਿੰਨੇ congress ਦੇ ਐਮਪੀ ਗਏ ਆ, ਦਿੱਲੀ ਬੈਠੇ ਸੀਗੇ, ਕਿਸੇ ਨੇ ਇੱਕ ਕੋਈ ਦੱਸ ਦੇ ਵੀ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਹੈ? ਤੇ ਗੱਲ ਕੀਤੀ ਹੈ ਸਰਦਾਰ ਸਿਮਰਜੀਤ ਸਿੰਘ ਮਾਨ ਨੇ। ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਆਖਿਆ ਵੀ ਸਾਡੇ ਸਿੱਧੂ ਮੂਸੇਵਾਲੇ ਸਾਹਿਬ ਦਾ ਕਤਲ, ਦੀਪ ਸਿੱਧੂ ਦਾ ਕਤਲ ਇਹ ਸੈਂਟਰ ਨੇ ਕਰਾਇਆ ਗਾ। ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ ਹੈ। ਇਹ ਗੱਲ ਸਰਦਾਰ ਸਿਮਰਜੀਤ ਸਿੰਘ ਮਾਨ ਹੀ ਕਰ ਸਕਦੇ ਨੇ, ਇਹਨਾਂ ਤੇ ਭਰੋਸਾ ਨਾ ਕਰੇ। ਪਰ ਇਹਨਾਂ ਨੂੰ ਇਹੀ ਕਹਿਣਾ, ਇਹ ਵਰਤ ਰਹੀ ਹੈਗੀ, ਇਹ congress ਇਹਨਾਂ ਨੂੰ ਵਰਤ ਰਹੀ ਹੈਗੀ। ਤੇ ਪਹਿਲਾਂ ਇਹਨਾਂ ਦੇ ਪੁੱਤ ਨੂੰ ਵਰਤਿਆ, ਉਹ ਦੁਨੀਆ ਤੋਂ ਤੁਰ ਗਿਆ। ਵੀ ਇਹਨਾਂ ਨੂੰ ਅੰਕਲ ਉਹਨੂੰ ਸਮਝ ਲੈਣਾ ਚਾਹੀਦਾ ਵੀ ਵਰਤ ਰਹੀ ਹੈ, ਤੇ ਆਪਦਾ ਜਿਹੜਾ ਹੁਣ ਦਾ ਆਪਦਾ ਵਧੀਆ ਜੀਵਨ ਹੈਗਾ, ਉਹ ਆਪਦਾ ਜੀਵਨ ਬਤੀਤ ਕਰਨ, ਇਹ ਚੀਜ਼ਾਂ ਤੋਂ ਦੂਰ ਰਹਿਣ, ਕਿਉਂਕਿ ਉਹ ਸਾਂਝੇ ਨੇ ਸਭ ਦੇ, ਚਾਹੇ ਉਹ ਮੁਸਲਮਾਨ ਹੈ, ਚਾਹੇ ਉਹ ਸਿੱਖ ਹੈ, ਚਾਹੇ ਹਿੰਦੂ ਹੈ, ਚਾਹੇ ਉਹ ਅਕਾਲੀ ਹੈ, ਕਾਂਗਰਸੀ ਹੈ, ਚਾਹੇ ਉਹ ਆਮ ਪਾਰਟੀ, ਸਾਰੇ ਉਹਨਾਂ ਦਾ ਸਤਿਕਾਰ ਕਰਦੇ ਨੇ। ਉਹਨਾਂ ਨੂੰ ਇਹਨਾਂ ਦੇ ਵਿੱਚ ਸਿਆਸਤ 'ਚ ਆਉਣਾ ਨਹੀਂ ਚਾਹੀਦਾ।
ਨਹੀਂ ਹੋਣਾ ਚਾਹੀਦਾ, ਬਿਲਕੁਲ। ਤੁਹਾਡੀ ਟੀਮ ਬਹੁਤ ਵੱਡੀ ਜਿਹੜੀ ਮਾਨ ਸਾਹਿਬ ਦੇ ਹੱਕ 'ਚ ਪ੍ਰਚਾਰ ਕਰ ਰਹੀ, ਉਹ ਸਾਰੀ ਟੀਮ ਉਸ ਦਿਨ ਗੱਲ ਕਰ ਰਹੀ ਸੀਗੀ ਕਿ ਅਸੀਂ balkaur singh ਦਾ ਬਹੁਤ ਸਤਿਕਾਰ ਕਰਦੇ ਹਾਂ, ਅਸੀਂ ਮਾਨ ਸਾਹਿਬ ਲਈ ਵੋਟ ਮੰਗ ਰਹੇ ਹਾਂ ਤੇ ਉਹ ਖਹਿਰੇ ਦੇ ਨਾਲ ਬੈਠੇ ਆ। ਕਿਤੇ ਇਹ ਮਤਲਬ ਉਹਨਾਂ ਦਾ ਗ੍ਰਾਫ ਨਾ Punjab ਦੇ ਵਿੱਚ ਡਿੱਗ ਜਾਵੇ, ਕਿਉਂਕਿ ਪੰਜਾਬੀ ਬਹੁਤ ਪਿਆਰ ਕਰਦੇ ਨੇ ਉਹਨਾਂ ਨੂੰ। ਸਿਆਸਤ ਤੁਹਾਨੂੰ ਲੱਗ ਰਿਹਾ ਹੈ ਕਿ balkaur singh ਨੂੰ ਖਰਾਬ ਕਰ ਸਕਦੀ ਹੈ?
ਬਿਲਕੁਲ ਜੀ, ਬਹੁਤ ਗ੍ਰਾਫ ਆ ਗਿਆ ਜੀ ਦਿਨੋਂ ਦਿਨ। ਮੈਂ ਕਈ ਫੋਨ ਮੈਨੂੰ ਵੀ ਆਏ ਨੇਗੇ। ਹੁਣ ਦੇਖੋ ਭਾਨਾ ਸਿੱਧੂ ਹੈਗਾ, ਉਹਦਾ ਮਤਲਬ ਬੜਾ ਪ੍ਰੇਮ ਸੀਗਾ ਆਪਦੇ ਵਿੱਚ ਸਿੱਧੂ ਮੂਸੇਵਾਲੇ ਦੇ ਭਾਨੇ ਸਿੱਧੂ ਦਾ, ਤੇ ਪਲਵਿੰਦਰ ਝੋਟਾ ਮਾਨਸਾ ਦਾ, ਉਹ ਮਾਨ ਸਾਹਿਬ ਦਾ ਪ੍ਰਚਾਰ ਕਰ ਰਹੇ ਨੇਗੇ। ਚਾਹੋ lakha sidhana ਹੋ ਗਿਆ, ਚਾਹੋ ਤਲਵਾੜਾ ਹੋ ਗਿਆ, ਜਿੰਨੇ ਵੀ ਨੇਗੇ ਸਾਰੇ ਉਹ ਇਹਦਾ ਆਪਣੇ ਸਿੱਧੂ ਮੂਸੇਵਾਲੇ ਦਾ ਸਾਰੇ ਪ੍ਰੇਮ ਕਰਦੇ ਸੀ। ਵੈਸੇ ਤਾਂ ਸਾਰਾ ਵਰਲਡ ਹੀ ਕਰਦਾ ਸੀ ਹਨਾ, ਪਰ ਉਹਨਾਂ ਦੀ ਨਿਗਾਹ ਦੇ ਵਿੱਚ ਕਿਤੇ ਨਾ ਕਿਤੇ ਨਾ ਅੰਕਲ ਹੋਰ ਤਰ੍ਹਾਂ ਦੇਖਣ ਲੱਗ ਗਿਆ ਵੀ ਇਹ ਇੱਕ ਸਿਆਸਤ ਦੇ ਵਿੱਚ ਵੜ ਗਿਆ, ਪਰ ਅੱਜ ਕਿਸੇ ਦਾ ਸਾਂਝਾ ਨਹੀਂ ਹੈਗਾ। ਮੈਂ ਤਾਂ ਤੁਹਾਡੇ ਚੈਨਲ ਜਰੀਏ ਕਹਿਣਾ ਵੀ ਉਹ ਤਾਂ ਇਕੱਲਾ congress ਦਾ ਬਣ ਕੇ ਰਹਿ ਗਿਆ।
ਉਹ ਕਿਸੇ ਦਾ ਸਾਂਝਾ ਨਹੀਂ, ਅਸੀਂ ਵੀ ਸਤਿਕਾਰ ਕਰ ਦਿਆਂਗੇ। ਹਾਲਾਂਕਿ ਮੇਰੇ ਤੋਂ ਛੋਟਾ ਸੀਗਾ, ਮੈਂ ਮਿਲਿਆ ਵੀ ਆ, ਬਹੁਤ ਪ੍ਰੇਮ ਕਰਦਾ ਸੀਗਾ।
ਬਿਲਕੁਲ, ਜਿੰਨੇ ਵੀ ਲੋਕ ਮਿਲੇ ਕਹਿੰਦੇ ਵੀ ਅੰਕਲ ਆਂਟੀ ਜਿਹੜੇ ਮੂਸੇ ਦੇ ਫਾਦਰ ਮਦਰ ਨੇ ਬਹੁਤ ਭੋਲੇ ਆ। ਉਹਨਾਂ ਦੇ ਭੋਲੇਪਨ ਜਿਹੜਾ ਉਹਨਾਂ ਦੇ ਭੋਲੇਪਨ ਦਾ ਨਜਾਇਜ਼ ਫਾਇਦਾ congress ਚੱਕ ਰਹੀ। ਜੇ ਅੰਕਲ ਤੱਕ ਕੋਈ ਮੈਸੇਜ ਭੇਜਣਾ ਚਾਹੋ ਤਾਂ ਕੀ ਕਹੋਗੇ?
ਮੈਂ ਦੇਖੋ ਇਹੀ ਮੈਸੇਜ ਹੈ, ਮੇਰੀ ਬੇਨਤੀ ਹੈ ਅੰਕਲ ਜੀ ਨੂੰ, ਬਹੁਤ ਸਤਿਕਾਰਯੋਗ ਨੇ ਸਾਡੇ, ਕਿਉਂਕਿ ਇਹ ਉਹਨਾਂ ਦੇ ਪਿਤਾ ਨੇ, ਉਹ ਉਹਨਾਂ ਦੀ ਮਾਤ ਹੈਗੀ ਵੀ ਜਿਹਨੇ ਪੂਰੇ ਵਰਲਡ ਦੇ ਵਿੱਚ ਸਿੱਖਾਂ ਦੇ ਸਿਰ ਨੂੰ, ਪੱਗ ਨੂੰ ਉੱਚਾ ਕੀਤਾ ਔਰ ਜਿਨ੍ਹਾਂ ਨੇ ਪੰਥ ਦੀਆਂ ਗੱਲਾਂ ਕੀਤੀਆਂ, ਬੀਬੀ ਖਾਲੜਾ ਦੀ ਗੱਲ ਕੀਤੀ, ਸਿਮਰਨਜੀਤ ਸਿੰਘ ਮਾਨ ਦੀ ਗੱਲ ਕੀਤੀ, ਦੀਪ ਸਿੱਧੂ ਦੀ ਗੱਲ ਕੀਤੀ, ਬਲਵਿੰਦਰ ਜਟਾਣਾ ਦੀ ਗੱਲ ਕੀਤੀ। ਸੋ ਮੈਂ ਇਹੀ ਬੇਨਤੀ ਕਰਦਾ ਵੀ ਸਾਡੇ ਭਰਾ ਦਾ ਬਹੁਤ ਵੱਡੀ ਸ਼ਖਸੀਅਤ ਦਾ ਬਹੁਤ ਵੱਡਾ ਨਾਮ ਹੈ। ਅੱਜ ਵੀ ਉਹ ਚਾਹੇ ਦੁਨੀਆ 'ਚ ਨਹੀਂ ਪਰ ਹਰੇਕ ਦੇ ਦਿਲ ਦੇ ਵਿੱਚ ਵੱਸਦੇ ਨੇ, ਵੀ ਉਹਨਾਂ ਦਾ ਨਾਂ ਨਾ ਤੁਸੀਂ ਖੋਓ ਜੀ।
ਹੂੰ
ਤੁਸੀਂ ਇਹ ਚੀਜ਼ਾਂ ਤੋਂ ਦੂਰ ਹੋ ਜਾਓ, ਸਿਆਸਤ ਤੋਂ, ਤੁਸੀਂ ਸਭ ਦੇ ਸਾਂਝੇ ਹੋ, ਤੁਸੀਂ ਆਪਦਾ ਘਰੇ ਕੰਮ ਕਰੋ ਜੀ।
ਬਿਲਕੁਲ, ਜਿਹੜੀ congress ਦੇ ਨਾਲ ਨੇ ਉਹ, ਉਸ congress ਨੇ ਮੂਸੇਵਾਲੇ ਦੇ ਇਨਸਾਫ ਲਈ ਅੱਜ ਤੱਕ ਕੋਈ ਵੱਡੀ ਕਾਲ ਨਹੀਂ ਦਿੱਤੀ।
ਨਹੀਂ, ਕੋਈ ਕਾਲ ਨਹੀਂ ਦਿੱਤੀ ਜੀ। ਕੋਈ ਕਹਿ ਕੇ ਦਿਖਾਵੇ ਵੀ ਉਹਨਾਂ ਨੇ ਕਾਲ ਕੀਤੀ ਫਲਾਣੇ ਥਾਂ ਅੱਜ ਆਪਾਂ ਇਕੱਠ ਕਰਦੇ ਹਾਂ, ਐਂ ਕੀਤਾ। ਪਰ ਮੈਂ ਉਹ ਫਿਰ ਦੁਬਾਰਾ ਉਹੀ ਗੱਲ ਕਹਿਣਾ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਗੱਲ ਕੀਤੀ ਹੈ, ਪਾਰਲੀਮੈਂਟ ਦੇ ਵਿੱਚ ਕੀਤੀ ਹੈ ਔਰ ਅਮਿਤ ਸ਼ਾਹ ਮੋਦੀ ਦੀ ਅੱਖ 'ਚ ਅੱਖ ਪਾ ਕੇ ਗੱਲ ਕੀਤੀ ਹੈ। ਸਿੱਧੂ ਮੂਸੇਵਾਲੇ ਦੀ ਗੱਲ, ਦੀਪ ਸਿੱਧੂ ਦੀ ਗੱਲ, ਨਿੱਜਰ ਦੀ ਗੱਲ, ਉਹਨਾਂ ਨੇ ਆਖਿਆ ਸਾਡੇ ਜਿਹੜੇ ਸਿੱਖ ਮਾਰੇ ਗਏ ਨੇਗੇ, ਇਸ ਇਹ ਇੰਡੀਆ ਸਰਕਾਰ ਨੇ ਇਹਨਾਂ ਨੇ ਮਾਰੇ ਨੇਗੇ, ਸੈਂਟਰ ਨੇ ਮਾਰੇ ਨੇ ਇਹ।